ਗੁਰੂ ਦਸ਼ਮੇਸ਼ ਬਾਗੀ, ਨਲੂਆ ਵੀਰ ਬਾਗੀ, ਸਾਡਾ ਬਾਗੀ ਏ ਪੰਥ ਪਰਿਵਾਰ ਲੋਕੋ, ਸਾਡਾ ਖੂਨ ਬਾਗੀ।
ਸ਼ਾਂਤਮਈ ਤਰੀਕੇ ਦੇ ਨਾਲ ਮਸਲੇ ਦਾ ਹੱਲ ਨਾ ਹੋਵੇ, ਫਿਰ ਹਥਿਆਰ ਉਠਾਉਣੇ ਜਾਇਜ਼ ਹੈ।
ਬਾਗੀ ਨਾ ਸਾਡਾ ਬਾਗੀਆਂ ਨੇ ਤੇ ਸਾਡਾ ਬਾਗੀਆਂ ਨਾਲ।
ਜੋ ਪਿਛਲੇ ਤੀਹ ਸਾਲਾਂ ਦਾ ਇਤਿਹਾਸ, ਜਿਸ ਨੂੰ ਇੱਕ ਸੱਚ ਦੇ ਨੇੜੇ ਤੇੜੇ ਲਿਆ ਕੇ ਇੱਕ ਫਿਲਮ ਦੇ ਰੂਪ ਵਿੱਚ ਦਿਖਾਉਣ ਦੀ ਕੁਝ ਸੇਵਾਦਾਰਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਤੇ ਸਿੱਖ ਕੌਮ ਦਾ ਜੋ ਇਤਿਹਾਸ, ਜੋ ਸਹੀ ਸਿੱਖਾਂ ਦੀ ਜੋ ਪਹਿਚਾਣ, ਸਹੀ ਸਿੱਖਾਂ ਦਾ ਜੋ ਕਰੈਕਟਰ ਹੈ, ਉਸ ਨੂੰ ਇਸ ਫਿਲਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਪਿੰਡਰਾਂ ਵਾਲਾ ਬਾਗੀ, ਹਵਾਰਾ ਜਗਤਾਰ ਬਾਗੀ, ਤੇ ਕੰਬਦੀ ਬਾਗੀਆਂ ਤੋਂ। ਇਹ ਗੱਲ ਤਾਂ ਹਰ ਕੋਈ ਜਾਣਦਾ ਏ, ਕੌਮਾਂ ਜੂੰਦੀਆਂ।